ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ। ਗੱਲ ਆਪਾਂ ਕਰਨੀ ਹੈ ਜੀ ਆਉਂਦੇ ਬਾਰਾਂ ਤੇਰਾਂ ਘੰਟਿਆਂ ਦੀ, ਯਾਨੀ ਕਿ ਅੱਜ ਰਾਤ ਤੇਰਾਂ ਅਕਤੂਬਰ ਦੀ ਕਿਵੇਂ ਦੀ ਰਹਿ ਸਕਦੀ ਹੈ ਮੌਸਮ ਵਾਲੇ ਪੱਖ ਤੋਂ ਹੀ ਤੁਹਾਨੂੰ ਦੱਸਾਂਗੇ। ਸੈਟਲਾਈਟ ਤਸਵੀਰਾਂ ਇਸ ਵੇਲੇ ਦੀਆਂ ਜੋ ਤਾਜ਼ਾ ਤੇ ਲਾਈਵ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਗਭਗ ਸਾਢੇ ਕੁ ਅੱਠ ਕੁ ਵੱਜਣ ਜਾ ਰਹੇ ਨੇ ਜੀ ਰਾਤ ਦੇ, ਅਤੇ ਦਿਨ ਹੈ ਜੀ ਅੱਜ ਤੇਰਾਂ ਅਕਤੂਬਰ ਦਾ ਲੰਘ ਚੁੱਕਾ, ਰਾਤ ਜਿਹੜੀ ਹੈ ਸ਼ੁਰੂ ਹੋ ਚੁੱਕੀ ਆ। ਗੱਲ ਜੇਕਰ ਕਰੀਏ ਪੰਜਾਬ ਦੀ, ਤੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਹੈ ਜਿਹੜਾ ਸਾਫ਼ ਤੇ ਖੁਸ਼ਕ ਬਣਿਆ ਹੋਇਆ। ਰਾਤਾਂ ਦੇ ਟੈਂਪਰੇਚਰ ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਜੀ, ਜਿੱਥੇ ਪੰਦਰਾਂ ਡਿਗਰੀ ਸੈਲਸੀਅਸ ਦੇ ਨਾਲ ਫਾਜ਼ਿਲਕਾ ਜ਼ਿਲ੍ਹਾ ਸਭ ਤੋਂ ਠੰਡਾ ਖੇਤਰ ਰਿਹਾ ਰਾਤਾਂ ਦੇ ਟੈਂਪਰੇਚਰ ਦੇ ਹਿਸਾਬ ਨਾਲ ਬੀਤੇ ਚੌਵੀ ਘੰਟਿਆਂ ਦੇ ਵਿੱਚ। ਸੋਲਾਂ ਦਸ਼ਮਲਵ ਚਾਰ ਡਿਗਰੀ ਦੇ ਨਾਲ ਜਿਹੜਾ ਆ ਗੁਰੂਗ੍ਰਾਮ ਖੇਤਰ ਸਭ ਤੋਂ ਠੰਡਾ ਰਿਹਾ ਬੀਤੇ ਚੌਵੀ ਘੰਟਿਆਂ ਦੇ ਮਿਨੀਮਮ ਟੈਂਪਰੇਚਰ ਰਾਤਾਂ ਦੇ ਟੈਂਪਰੇਚਰ ਦੇ ਹਿਸਾਬ ਨਾਲ ਹਰਿਆਣੇ ਦੇ ਵਿੱਚ। ਸੋ ਟੈਂਪਰੇਚਰ ਹਰਿਆਣੇ ਦੇ ਸੋਲਾਂ ਤੋਂ ਲੈ ਕੇ ਬਾਈ ਦੇ ਵਿਚਕਾਰ ਚੱਲਦੇ ਹੋਏ ਨੇ, ਬਹੁਤੇ ਜ਼ਿਲ੍ਹਿਆਂ ਦੇ ਵਿੱਚ ਉੱਨੀ, ਵੀਹ, ਇੱਕੀ, ਬਾਈ ਦੇ ਚੱਲਦੇ ਹੋਏ ਨੇ, ਅਤੇ ਪੰਜਾਬ ਦੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਟੈਂਪਰੇਚਰ ਰਾਤਾਂ ਦੇ ਅਠਾਰਾਂ, ਉੱਨੀ, ਵੀਹ ਦੇ ਚੱਲਦੇ ਹੋਏ ਨੇ। ਸੋ ਰਾਤਾਂ ਦੇ ਟੈਂਪਰੇਚਰ ਹੇਠਾਂ ਗਏ ਸੀ, ਪਰ ਉਹਨਾਂ ਦੇ ਵਿੱਚ ਵੀ ਜਿਹੜਾ ਹੌਲੀ ਹੌਲੀ ਵਾਧਾ ਹੋ ਰਿਹਾ, ਪਰ ਰਾਤਾਂ ਦੇ ਟੈਂਪਰੇਚਰ ਸਟੇਬਲ ਨੇ, ਬਹੁਤਾ ਵਾਧਾ ਰਾਤਾਂ ਦੇ ਟੈਂਪਰੇਚਰ ਦੇ ਵਿੱਚ ਨਹੀਂ ਹੋ ਰਿਹਾ। ਰਾਤਾਂ ਜਿਹੜੀਆਂ ਨੇ ਠੰਡਕ ਰਾਤਾਂ ਦੀ ਉਸੇ ਤਰ੍ਹਾਂ ਬਣੀ ਹੋਈ ਹੈ। ਸੋ ਜੇਕਰ ਅੱਜ ਰਾਤ ਦੀ ਗੱਲ ਕਰਦੇ ਹਾਂ ਜੀ, ਵੱਡੇ ਪੱਧਰ ਦੇ ਮੀਂਹ ਦੇ ਕੋਈ ਆਸਾਰ ਨਹੀਂ ਹੈ, ਮੌਸਮ ਗਰਮ ਤੇ ਖੁਸ਼ਕ ਬਣਿਆ ਰਹੇਗਾ। ਗਰਮ ਮਤਲਬ ਕਿ ਬਹੁਤਾ ਗਰਮ ਨਹੀਂ, ਵੀਹ ਕੁ ਡਿਗਰੀ ਦੇ ਆਸ-ਪਾਸ ਟੈਂਪਰੇਚਰ ਦਰਜ ਹੋ ਸਕਦੇ ਨੇ। ਹਾਲਾਂਕਿ ਸਵੇਰੇ ਫਿਰ ਤੋਂ ਠੰਡਕ ਹੋਏਗੀ, ਸਤਾਰਾਂ ਅਠਾਰਾਂ ਦੇ ਆਸ-ਪਾਸ ਟੈਂਪਰੇਚਰ ਦਰਜ ਹੋਣਗੇ। ਕੁਛ ਥਾਵਾਂ 'ਤੇ ਕੱਲ੍ਹ ਧੁੰਦ ਵੀ ਵੇਖਣ ਨੂੰ ਮਿਲ ਸਕਦੀ ਹੈ। ਧੁੰਦ ਅਤੇ ਸਮੋਗ ਦਾ ਜਿਹੜਾ ਆਪਾਂ ਕਹਿ ਦਿੰਦੇ ਹਾਂ ਮਿਸ਼ਰਣ ਹੁੰਦਾ, ਉਹ ਕੁਛ ਥਾਵਾਂ 'ਤੇ ਵੇਖਣ ਨੂੰ ਮਿਲ ਸਕਦਾ, ਖਾਸ ਕਰ ਪੱਛਮੀ ਜ਼ਿਲ੍ਹਿਆਂ ਦੇ ਵਿੱਚ। ਅਤੇ ਬਾਕੀ ਮੀਂਹ ਦੇ ਕੋਈ ਆਸਾਰ ਵੱਡੇ ਪੱਧਰ 'ਤੇ ਨਹੀਂ ਹੈ। ਹਿਮਾਚਲ, ਜੰਮੂ ਦੇ ਉੱਪਰਲੇ ਖੇਤਰਾਂ ਦੇ ਵਿੱਚ ਬਰਫ਼ਬਾਰੀ ਦਾ ਦੌਰ ਹਾਲੇ ਵੀ ਕੁਛ ਖੇਤਰਾਂ ਦੇ ਵਿੱਚ ਜਾਰੀ ਹੈ, ਅਤੇ ਉਹਦੇ ਸਦਕਾ ਜਿਹੜੇ ਆ ਪਹਾੜਾਂ ਦੇ ਵਿੱਚ ਜਿਹੜੀ ਬਰਫ਼ਬਾਰੀ ਹੋਣ ਨਾਲ ਕਾਫੀ ਖੁਸ਼ਨੁਮਾ ਮਾਹੌਲ ਹੈ ਜਿਹੜਾ ਉੱਪਰਲੇ ਪੱਧਰ 'ਤੇ ਬਣਿਆ ਹੋਇਆ, ਪਰਯਟਨ ਦੇ ਵਿੱਚ ਕਾਫੀ ਵਾਧਾ ਹੋ ਰਿਹਾ ਉੱਥੇ। ਮੈਦਾਨਾਂ ਦੇ ਵਿੱਚ ਰਾਤਾਂ ਤਾਂ ਠੰਡੀਆਂ ਨੇ, ਪਰ ਦਿਨਾਂ ਦੇ ਟੈਂਪਰੇਚਰ ਵੱਧ ਰਹੇ ਨੇ, ਅਤੇ ਉਮੀਦ ਹੈਗੀ ਆ ਕਿ ਆਉਂਦੇ ਦਿਨਾਂ ਦੇ ਵਿੱਚ, ਆਉਂਦੇ ਜਿਹੜੇ ਅਗਲੇ ਛੇ ਸੱਤ ਦਿਨ ਨੇ, ਇਹਨਾਂ ਦੇ ਵਿੱਚ ਰਾਤਾਂ ਦੇ ਟੈਂਪਰੇਚਰ ਦੇ ਵਿੱਚ ਗਿਰਾਵਟ ਜਿਹੜੀ ਉਹ ਸੰਭਵ ਹੋਏਗੀ। ਫਿਲਹਾਲ ਮੌਸਮ ਅੱਜ ਰਾਤ ਦਾ ਸਾਫ਼ ਰਹੇਗਾ। ਸ਼ੁਕਰੀਆ ਜੀ।